Nepal ਦੇ ਸ਼ਾਹੀ ਪਰਿਵਾਰ ਦਾ ਅੰਤ ਬਹੁਤ ਜ਼ਿਆਦਾ ਖੌਫਨਾਕ ਸੀ, ਕਿਉਂਕਿ ਰਾਜੇ ਦੇ ਬੇਟੇ ਨੇ ਖੁਦ ਸਭ ਨੂੰ ਮਾਰਤਾ ਤੇ ਫਿਰ ਉਹ ਖੁਦ ਰਾਜਾ ਬਣਿਆ ਸਿਰਫ ਕੁਝ ਘੰਟਿਆਂ ਦੇ ਲਈ ਤੇ ਉਸ ਦੀ ਵੀ ਮੌਤ ਹੋ ਗਈ ਸੀ। ਤੇ ਇਸ ਦੇ ਪਿੱਛੇ ਦੀਆਂ ਵਜਾਵਾਂ ਵੀ ਚੌਂਕਾ ਦੇਣ ਵਾਲੀਆਂ ਨੇ। ਇੱਕ ਜੂਨ ਦੋ ਹਜ਼ਾਰ ਇੱਕ ਸ਼ੁੱਕਰਵਾਰ ਦਾ ਦਿਨ ਸੀ। Nepal ਦੀ ਰਾਜਧਾਨੀ ਕਾਠਮਾਂਡੂ ਦੇ ਨਾਰਾਧਨ ਹਿੱਤੀ ਪੈਲੇਸ ਦੇ ਗਾਰਡਨ ਦੇ ਵਿੱਚ ਇੱਕ ਪਾਰਟੀ ਚੱਲ ਰਹੀ ਸੀ। ਰਾਜ ਪਰਿਵਾਰ ਪੂਰੇ ਪਰਿਵਾਰ ਦੇ ਨਾਲ ਹਰ ਹਫ਼ਤੇ ਇੱਕ ਪਾਰਟੀ ਕਰਿਆ ਕਰਦਾ ਸੀ, ਜਿਸ ਦੇ ਵਿੱਚ ਸਿਰਫ ਪਰਿਵਾਰ ਦੇ ਮੈਂਬਰ ਹੀ ਸ਼ਾਮਲ ਹੁੰਦੇ ਸੀ ਤੇ ਜਾਂ ਫਿਰ ਰਿਸ਼ਤੇਦਾਰ। ਰਾਜਕੁਮਾਰ ਦਪਿੰਦਰ ਵੀ ਸ਼ਾਮ ਪੌਣੇ ਸੱਤ ਦੇ ਕਰੀਬ ਪਾਰਟੀ ਦੇ ਵਿੱਚ ਪਹੁੰਚਦਾ ਤੇ ਲਗਾਤਾਰ ਉਸ ਵੱਲੋਂ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸੇ ਤੋਂ ਬਾਅਦ ਮਹਾਰਾਜ ਵਰਿੰਦਰ ਵੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ, ਪਰ ਦੀਪੇਂਦਰ ਜਿਸ ਵੱਲੋਂ ਕਾਫੀ ਸ਼ਰਾਬ ਪੀ ਲਈ ਗਈ ਸੀ ਤੇ ਉਹ ਫਰਸ਼ ਉੱਤੇ ਡਿੱਗ ਗਿਆ, ਤਾਂ ਇਸੇ ਵਜ੍ਹਾ ਦੇ ਕਾਰਨ ਉਹ ਫਰਸ਼ ਦੇ ਉੱਤੇ ਡਿੱਗ ਪੈਂਦਾ ਤੇ ਉਹ ਵੀ ਰਾਜਾ ਦੇ ਸਾਹਮਣੇ। ਤੇ ਫਿਰ ਉਸਦੇ ਛੋਟੇ ਭਰਾ ਨਿਰੰਜਨ ਤੇ ਚਾਚੇ ਦੇ ਮੁੰਡੇ ਪਾਰਸ ਨੇ ਕੁਝ ਹੋਰ ਲੋਕਾਂ ਦੀ ਮਦਦ ਦੇ ਨਾਲ ਉਸ ਨੂੰ ਕਮਰੇ ਤੱਕ ਪਹੁੰਚਾਤਾ ਤੇ ਉਹ ਉੱਥੇ ਜਾ ਕੇ ਪੈ ਜਾਂਦਾ। ਪਰ ਫਿਰ ਕੁਝ ਸਮੇਂ ਬਾਅਦ ਜਦੋਂ ਉਹਦਾ ਨਸ਼ਾ ਥੋੜਾ ਉਤਰਿਆ ਤੇ ਥੋੜਾ ਹੋਰ ਸਮਾਂ ਨਿਕਲਿਆ ਤਾਂ ਦੀਪੇਂਦਰ ਆਪਦੀ ਆਰਮੀ ਦੀ ਵਰਦੀ ਪਾਈ ਪਾਰਟੀ ਦੇ ਵਿੱਚ ਆਉਂਦਾ। ਉਸਦੇ ਇੱਕ ਹੱਥ ਦੇ ਵਿੱਚ German machine gun M P five K ਤੇ ਦੂਸਰੇ ਹੱਥ ਦੇ ਵਿੱਚ ਕੋਲਟ ਐਮ ਸੱਠ ਰਾਈਫਲ ਤੇ ਇੱਕ ਨੌਂ ਐਮ ਐਮ ਪਿਸਟਲ ਉਸਦੀ ਪੈਂਟ ਦੇ ਵਿੱਚ ਲੱਗੀ ਹੋਈ ਸੀ। ਜਦੋਂ ਪਾਰਟੀ 'ਚ ਮੌਜੂਦ ਲੋਕਾਂ ਨੇ ਦੀਪੇਂਦਰ ਨੂੰ ਇਸ ਹਾਲ 'ਚ ਦੇਖਿਆ ਤਾਂ ਸਭ ਦੇ ਸਭ ਹੀ ਹੈਰਾਨ ਹੋ ਗਏ। ਇਸੇ ਤੋਂ ਬਾਅਦ ਦੀਪੇਂਦਰ ਅੱਗੇ ਵਧਦਾ, ਆਪਦੇ ਪਿਤਾ ਵੀਰੇਂਦਰ ਦੇ ਵੱਲ ਦੇਖਦਾ ਤੇ ਉਸਦੇ ਕੋਲ ਜਾਂਦਾ। ਇਸ ਤੋਂ ਪਹਿਲਾਂ ਕਿ ਕੋਈ ਕੁਝ ਵੀ ਸਮਝ ਪਾਉਂਦਾ, ਦੀਪੇਂਦਰ ਨੇ ਮਸ਼ੀਨ ਗਨ ਦਾ ਮੂੰਹ ਪਿਤਾ ਵੱਲ ਕਰਤਾ ਤੇ ਟ੍ਰਿਗਰ ਦੱਬਤਾ ਤੇ ਮਹਾਰਾਜਾ ਜ਼ਮੀਨ ਤੇ ਡਿੱਗ ਪੈਂਦਾ। ਇਹ ਸਭ ਕੁਝ ਦੇਖ ਦੇਖ ਕੇ ਉਸਨੇ ਆਪਦੇ ਪਿਤਾ ਨੂੰ ਗੋਲੀ ਮਾਰਤੀ ਆ ਤਾਂ ਦੀਪੇਂਦਰ ਦੇ ਚਾਚਾ ਉਸ ਨੂੰ ਰੋਕਣ ਦੇ ਲਈ ਅੱਗੇ ਵਧਦੇ ਨੇ, ਪਰ ਦੀਪੇਂਦਰ ਨੇ ਪੁਆਇੰਟ ਬਲੈਕ ਰੇਂਜ ਤੋਂ ਆਪਦੇ ਚਾਚੇ ਦੇ ਸਿਰ ਦੇ ਵਿੱਚ ਵੀ ਗੋਲੀ ਮਾਰਤੀ। ਗੋਲੀ ਉਸਦੇ ਸਿਰ ਨੂੰ ਪਾੜਦੇ ਹੋਏ ਪਾਰ ਹੋ ਗਈ। ਫਿਰ ਦੀਪੇਂਦਰ ਨੇ ਆਪਦੀ ਮਾਂ ਐਸ਼ਵਰੀਆ ਤੇ ਫਿਰ ਆਪਦੇ ਛੋਟੇ ਭਰਾ ਨਿਰੰਜਨ ਨੂੰ ਵੀ ਗੋਲੀਆਂ ਨਾਲ ਛਲਣੀ ਕਰਤਾ। ਸਿਰਫ ਤਿੰਨ ਚਾਰ ਮਿੰਟਾਂ ਦੇ ਵਿੱਚ ਹੀ ਦੀਪੇਂਦਰ ਬਾਰਾਂ ਲੋਕਾਂ ਤੇ ਗੋਲੀਆਂ ਚਲਾ ਚੁੱਕਿਆ ਸੀ ਤੇ ਫਿਰ ਉਹ ਗਾਰਡਨ ਦੇ ਵਿੱਚੋਂ ਦੀ ਹੁੰਦਾ ਹੋਇਆ ਆਪਣੇ ਪੂਰੇ ਹਥਿਆਰਾਂ ਦੇ ਨਾਲ ਬਾਹਰ ਤਲਾਬ ਤੇ ਜਾਂਦਾ, ਬ੍ਰਿਜ ਦੇ ਉੱਤੇ ਖੜਾ ਹੁੰਦਾ ਤੇ ਜ਼ੋਰ-ਜ਼ੋਰ ਦੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦਾ। ਫਿਰ ਉਸਨੇ ਖੁਦ ਦੇ ਵੀ ਸਿਰ ਦੇ ਵਿੱਚ ਗੋਲੀ ਮਾਰ ਲਈ। ਇਸ ਤੋਂ ਬਾਅਦ ਰਾਤ ਸਵਾ ਨੌ ਵਜੇ ਦੇ ਕਰੀਬ ਸਭ ਨੂੰ ਕਾਰਾਂ ਦੇ ਜ਼ਰੀਏ ਹਸਪੀਟਲ ਪਹੁੰਚਾਇਆ ਜਾਂਦਾ। ਦੀਪੇਂਦਰ ਤੇ ਉਸਦੇ ਜ਼ਖਮੀ ਪਿਤਾ ਬਰਿੰਦਰ ਨੂੰ ਇੱਕੋ ਕਾਰ ਦੇ ਵਿੱਚ ਹਸਪੀਟਲ ਪਹੁੰਚਾਇਆ ਗਿਆ ਸੀ। ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਜਾਂਦਾ, ਹਸਪੀਟਲ ਦੇ ਵਿੱਚ Nepal ਦੇ ਸਭ ਤੋਂ ਵੱਡੇ ਨਿਊਰੋ ਸਰਜਨ, ਹਾਰਟ ਸਰਜਨ ਤੇ ਪਲਾਸਟਿਕ ਸਰਜਨ ਉੱਥੇ ਪਹੁੰਚ ਚੁੱਕੇ ਸੀ। ਪਰ ਉਦੋਂ ਤੱਕ ਰਾਜਾ ਵੀਰੇਂਦਰ ਅਤੇ ਉਸ ਦੀ ਪਤਨੀ ਦੀ ਮੌਤ ਹੋ ਚੁੱਕੀ ਸੀ, ਪਰ ਦੀਪੇਂਦਰ ਹਾਲੇ ਵੀ ਜਿੰਦਾ ਸੀ, ਪਰ ਕੋਮਾ ਦੇ ਵਿੱਚ ਚਲਾ ਗਿਆ। ਇਸੇ ਤੋਂ ਬਾਅਦ ਜਲਦਬਾਜ਼ੀ ਦੇ ਵਿੱਚ ਇੱਕ ਦਿਨ ਬਾਅਦ ਹੀ ਦੀਪੇਂਦਰ ਨੂੰ ਰਾਜਾ ਘੋਸ਼ਿਤ ਕਰ ਦਿੱਤਾ ਜਾਂਦਾ, ਪਰ ਕੁਝ ਘੰਟਿਆਂ ਬਾਅਦ ਚਾਰ ਜੂਨ ਨੂੰ ਹੀ ਦੀਪੇਂਦਰ ਦੀ ਮੌਤ ਹੋ ਗਈ ਤੇ ਪੂਰੇ ਰਾਜ ਪਰਿਵਾਰ ਦੇ ਟੋਟਲ ਨੌਂ ਲੋਕ ਇਸ ਕਤਲੇਆਮ 'ਚ ਮਾਰੇ ਗਏ ਸੀ। ਮਤਲਬ ਦੀਪੇਂਦਰ ਸਿਰਫ ਕੁਝ ਘੰਟਿਆਂ ਦੇ ਲਈ ਹੀ ਰਾਜਾ ਬਣ ਸਕਿਆ। ਹੁਣ ਵਾਰੀ ਸੀ ਇਨਵੈਸਟੀਗੇਸ਼ਨ ਦੀ ਕਿ ਆਖਰਕਾਰ ਰਾਜਕੁਮਾਰ ਦੀਪੇਂਦਰ ਦੇ ਵੱਲੋਂ ਖੁਦ ਦੇ ਪਰਿਵਾਰ ਦੇ ਨਾਲ ਹੀ ਅਜਿਹਾ ਕਿਉਂ ਕੀਤਾ ਗਿਆ। ਬਹੁਤ ਸਾਰੇ ਮੀਡੀਆ ਹਾਊਸ ਤੇ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਦੇ ਵੱਲੋਂ ਇਸ ਕੇਸ ਨੂੰ ਇਨਵੈਸਟੀਗੇਟ ਕੀਤਾ ਜਾਂਦਾ। ਇਸ ਘਟਨਾ ਤੋਂ ਠੀਕ ਉੱਨੀ ਦਿਨ ਬਾਅਦ Nepal ਟਾਈਮਜ਼ 'ਚ ਇੱਕ ਰਿਪੋਰਟ ਛਪੀ।
ਇਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਦਪਿੰਦਰ ਇੱਕ ਲੜਕੀ ਨੂੰ ਪਿਆਰ ਕਰਦਾ ਸੀ, ਜਿਸ ਦਾ ਨਾਮ ਸੀ ਦੇਵਿਆਨੀ ਰਾਣਾ, ਪਰ ਰਾਜਾ ਦਵਿੰਦਰ ਅਤੇ ਉਸ ਦੀ ਮਾਂ ਐਸ਼ਵਰੀਆ ਵੱਲੋਂ ਉਸ ਦਾ ਵਿਆਹ ਦੇਵਿਆਨੀ ਰਾਣਾ ਦੇ ਨਾਲ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਤੇ ਕਿਹਾ ਕਿ ਜੇਕਰ ਤੂੰ ਅਜਿਹਾ ਕੀਤਾ ਤਾਂ ਤੈਨੂੰ ਗੱਦੀ ਤੋਂ ਬੇਦਖਲ ਕਰ ਦਿੱਤਾ ਜਾਊਗਾ। ਦੂਸਰੇ ਪਾਸੇ ਦੇਵਿਆਨੀ ਦਾ ਖੁਦ ਦਾ ਪਰਿਵਾਰ ਰਾਜ ਪਰਿਵਾਰ ਨਾਲੋਂ ਜ਼ਿਆਦਾ ਸੰਪੰਨ ਸੀ, ਪੈਸੇ ਵਾਲੇ ਸੀ। ਅਜਿਹੇ 'ਚ ਦੇਵਿਆਨੀ ਦੇ ਖੁਦ ਦੇ ਮਾਂ-ਬਾਪ ਵੀ ਉਸ ਦਾ ਵਿਆਹ ਰਾਜ ਪਰਿਵਾਰ ਦੇ ਵਿੱਚ ਨਹੀਂ ਸੀ ਕਰਨਾ ਚਾਹੁੰਦੇ, ਪਰ ਰਾਜਕੁਮਾਰ ਆਪਦੇ ਪਰਿਵਾਰ ਦੇ ਸਾਹਮਣੇ ਦੇਵਿਆਨੀ ਨਾਲ ਵਿਆਹ ਕਰਵਾਉਣ ਦੇ ਲਈ ਮਿੰਨਤਾਂ ਕਰ ਰਿਹਾ ਸੀ, ਪਰ ਦੋ ਹਜ਼ਾਰ ਇੱਕ ਦੇ ਵਿੱਚ ਉਹਦਾ ਸਬਰ ਜਵਾਬ ਦੇ ਗਿਆ ਤੇ ਫਿਰ ਉਸਦੇ ਵੱਲੋਂ ਉਸ ਪਾਰਟੀ ਦੇ ਵਿੱਚ ਹੀ ਉਹਨਾਂ ਸਭ ਨੂੰ ਮਾਰ ਦਿੱਤਾ ਗਿਆ। ਇੱਕ ਹੋਰ ਥਿਉਰੀ ਵੀ ਦਿੱਤੀ ਜਾਂਦੀ ਹੈ, ਜਿਸ ਦੇ ਤਹਿਤ ਕਿਹਾ ਜਾਂਦਾ ਕਿ ਇਸ ਦੇ ਪਿੱਛੇ ਭਾਰਤ ਦੀ ਰਾਅ ਤੇ ਅਮਰੀਕਨ ਖੂਫੀਆ ਏਜੰਸੀ C I A ਦਾ ਹੱਥ ਸੀ। ਦਰਅਸਲ ਛੇ ਜੂਨ ਦੋ ਹਜ਼ਾਰ ਇੱਕ Nepal ਦੇ ਅੰਡਰਗਰਾਉਂਡ ਮਾਓਵਾਦੀ ਨੇਤਾ ਬਾਬੂ ਰਾਮ ਭੱਟਾ ਰਾਏ, ਉਹਨਾਂ ਦੇ ਵੱਲੋਂ ਕਾਂਤੀਪੁਰ ਅਖਬਾਰ ਨੂੰ ਇੱਕ ਲੇਖ ਦਿੱਤਾ ਗਿਆ ਸੀ। ਇਹ ਉਹੀ ਕਾਂਤੀਪੁਰ ਅਖਬਾਰ ਜਿਸ ਦੀ ਬਿਲਡਿੰਗ ਨੂੰ ਸਰਕਾਰ ਦੀ ਚਾਟੂਕਾਰਤਾ ਕਰਕੇ ਦੋ ਹਜ਼ਾਰ ਪੱਚੀ ਦੇ Nepal ਜੈਨਜੀ ਵਿਰੋਧ ਦੇ ਦੌਰਾਨ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਸੀ। ਤੇ ਇਸ ਲੇਖ 'ਚ ਦਾਅਵਾ ਕੀਤਾ ਗਿਆ ਸੀ ਕਿ ਰਾਜ ਪਰਿਵਾਰ ਦੀ ਤਬਾਹੀ ਦੇ ਪਿੱਛੇ ਭਾਰਤ ਦੀ ਰਾਅ ਤੇ ਅਮਰੀਕਾ ਦੀ C I A ਸ਼ਾਮਲ ਸੀ। ਪਰ ਇਸ ਲੇਖ ਦੇ ਛਪਣ ਤੋਂ ਬਾਅਦ ਇਸ ਅਖਬਾਰ ਦੇ ਤਿੰਨ ਐਡੀਟਰਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਸ਼ਾਹੀ ਪਰਿਵਾਰ ਦੀ ਹੱਤਿਆ ਕਾਂਡ ਤੋਂ ਤਿੰਨ ਦਿਨ ਬਾਅਦ ਜਦੋਂ ਦਪਿੰਦਰ ਦੀ ਵੀ ਮੌਤ ਹੋ ਗਈ ਤਾਂ ਪਾਰਸ ਦੇ ਪਿਤਾ ਬੀਰੇਂਦਰ ਤੇ ਬੀਰੇਂਦਰ ਦੇ ਛੋਟੇ ਭਰਾ ਗਿਆਨਿੰਦਰ ਨੂੰ Nepal ਦਾ ਰਾਜਾ ਬਣਾਇਆ ਗਿਆ, ਕਿਉਂਕਿ ਗਿਆਨੇਂਦਰ ਉਸ ਦਿਨ ਕਾਠਮਾਂਡੂ 'ਚ ਨਾ ਹੋ ਕੇ ਕਿਤੇ ਹੋਰ ਗਿਆ ਹੋਇਆ ਸੀ ਤੇ ਇਸੇ ਘਟਨਾ 'ਚ ਗਿਆਨੇਂਦਰ ਸਮੇਤ ਉਹਦੇ ਪੂਰੇ ਪਰਿਵਾਰ ਦੀ ਜਾਨ ਵੀ ਬਚ ਗਈ। ਇਸੇ ਲਈ ਇਹ ਅਫਵਾਹ ਵੀ ਉੱਡੀ ਕਿ ਗੱਦੀ ਦੀ ਚਾਹ ਦੇ ਵਿੱਚ ਗਿਆਨੇਂਦਰ ਅਤੇ ਪਾਰਸ ਨੇ ਮਿਲ ਕੇ ਇਸ ਹੱਤਿਆਕਾਂਡ ਨੂੰ ਕਰਨ ਦੇ ਲਈ ਦਪਿੰਦਰ ਨੂੰ ਭੜਕਾਇਆ ਸੀ। ਇਸ ਪੂਰੇ ਨਰਸੰਹਾਰ ਦੀ ਜਾਂਚ ਦੇ ਲਈ Nepal ਦੇ ਚੀਫ ਜਸਟਿਸ ਕੇਸ਼ਵ ਪ੍ਰਸਾਦ ਉਪਾਧਿਆਏ ਤੇ ਨੇਪਾਲੀ ਸੰਸਦ ਦੇ ਸਪੀਕਰ ਤਾਰਾਨਾਥ ਭੱਟਾਚਾਰੀਆ ਨੇ ਇੱਕ ਕਮੇਟੀ ਬਣਾਈ ਤੇ ਇੱਕ ਹਫ਼ਤੇ ਦੀ ਜਾਂਚ ਤੋਂ ਬਾਅਦ ਰਿਪੋਰਟ ਸਾਹਮਣੇ ਆਈ। ਰਿਪੋਰਟ ਦੇ ਵਿੱਚ ਸੈਂਕੜੇ ਗਵਾਹਾਂ ਦੇ ਬਿਆਨ ਤੋਂ ਬਾਅਦ ਦੱਸਿਆ ਗਿਆ ਕਿ ਇਸ ਹੱਤਿਆਕਾਂਡ ਦੇ ਪਿੱਛੇ ਸਿਰਫ ਰਾਜਕੁਮਾਰ ਦਪਿੰਦਰ ਹੀ ਸੀ। ਤੇ ਇਸੇ ਕਾਰਨ ਤੋਂ ਬਾਅਦ Nepal ਦੇ ਵਿੱਚ ਅਲੱਗ-ਅਲੱਗ ਸਰਕਾਰਾਂ ਬਣੀਆਂ। ਲਗਭਗ ਸਤਾਰਾਂ ਸਾਲਾਂ ਦੇ ਵਿੱਚ Nepal ਦੇ ਅੰਦਰ ਤੇਰਾਂ ਸਰਕਾਰਾਂ ਜਿਹੜੀਆਂ ਉਹ ਡਿੱਗ ਚੁੱਕੀਆਂ ਨੇ ਤੇ ਹੁਣ ਹਾਲ ਹੀ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਤੋਂ ਜੈਨਜੀ ਅੰਦੋਲਨ ਹੋਇਆ, ਜਿਸ ਦੇ ਵਿੱਚ ਫਿਰ ਤੋਂ ਸਰਕਾਰ ਆ ਜਿਹੜੀ Nepal ਦੀ ਡਿੱਗ ਚੁੱਕੀ ਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।